ਫਸ ਗਿਆ।
ਉਹ ਦੇਖੋ, ਉਹ ਦੇਖੋ ਸਾਹਮਣੇ। ਛੱਡ ਦੇ ਵਰਤ ਪ੍ਰਦੀਪ ਵਰਤਾ ਹੁਣ ਮੇਰੇ ਆਉਣ ਦੀ ਦੇਰ ਸੀ।
ਸੋ ਆ ਜਿਹੜੀਆਂ ਨੇ ਇਹ ਸਹੀ ਨੇ, ਜੋ ਲੀਗਲ ਨੇ ਹੁਣ, ਜੋ ਵਰਤ ਸਕਦੇ ਆ।
ਬੇਸ਼ੱਕ ਇਹ ਮਹਿੰਗੀਆਂ ਨੇ, ਪਰ ਇਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ ਹੈਗਾ।
ਸੋ ਇਹ ਵਰਤ ਸਕਦੇ ਆ, ਇਹ ਸਹੀ ਨੇ।
ਇਹ ਵਰਤ ਸਕਦੇ ਆ, ਸਹੀ ਨੇ।
ਉਹ ਚਾਈਨਾ ਵਾਲੀਆਂ ਨੇ, ਇਹਨਾਂ ਦਾ ਕੋਈ ਸਪੈਸੀਫਿਕ ਨਾਮ ਹੈਗਾ?
ਉਹ ਸਸਤੀਆਂ ਨੇ ਨਾ।
ਇਹ ਮਤਲਬ ਧਾਗਾ ਦੀਆਂ ਕਹਿ ਦਿੰਦੇ ਆਪਾਂ, ਨਾਰਮਲ ਹੈਂਡਮੇਡ ਹੁੰਦੀਆਂ ਨੇ।
ਲੋ ਬਈ ਮੁੰਡੇ ਫੇਰ ਰੈਡੀ ਹੋ ਰਹੇ ਨੇ, ਪਤੰਗ ਫੇਰ ਚੜ ਗਏ, ਕੰਪੀਟੀਸ਼ਨ ਪੂਰਾ ਚਾਲੂ ਕਰਕੇ ਰੱਖਿਆ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਬਾਈ ਆਹ ਵੀਡੀਓ ਬੜੀ ਸਪੈਸ਼ਲ ਆ ਨਾ, ਕਿਉਂਕਿ ਆਪਾਂ ਪੰਜਾਬ ਇੰਨੇ ਸਾਲ ਬਾਅਦ ਆਏ ਆ ਤੇ ਅੱਜ ਪਤੰਗ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ ਹਨਾ। ਹੁਣ ਆਹ ਸੀਜ਼ਨ ਜਿਹੜਾ ਚੱਲ ਰਿਹਾ, ਆਹ ਟਾਈਮ ਪੀਰੀਅਡ ਆ, ਹੁਣ ਪਤੰਗ ਬਹੁਤ ਚੜ ਰਹੇ ਨੇ। ਆਪਾਂ ਮਾਸੀ ਦੇ ਮੁੰਡੇ ਦੇ ਨਾਲ ਹੁਣ ਅੱਜ ਪਤੰਗ ਚਾੜਨ ਜਾ ਰਹੇ ਹਾਂ, ਕਿਉਂਕਿ ਇਹ ਐਕਸਪਰਟ ਹੈ ਇਹ ਚੀਜ਼ ਵਿੱਚ, ਆਪਾਂ ਹਜੇ ਇੰਨੇ ਉਹ ਹੈ ਨਹੀਂ ਐਕਸਪਰਟ ਹਨਾ, ਆਪਾਂ ਨੂੰ ਇਹ ਚੀਜ਼ ਇੰਨੀ ਵਧੀਆ ਆਉਂਦੀ ਨਹੀਂ ਜਿੰਨੇ ਵਧੀਆ ਇਹਨੂੰ ਆਉਂਦੇ ਨੇ। ਦੇਖੋ ਮੁੰਡੇ ਹੁਣ ਆਪਦਾ ਸਿਸਟਮ ਇਹਨਾਂ ਨੇ ਸ਼ੁਰੂ ਕਰਤਾ। ਕੀ ਕਰਨ ਲੱਗੇ ਹੋ ਹੁਣ, ਮਾੜਾ ਜਿਹਾ ਸਮਝਾ ਦਿਓ। ਹੈਂ, ਤੜਾਮਾ ਪਾ ਰਹੇ ਨੇ ਦੇਖੋ।
ਤੜਾਮਾ ਪਾ ਰਹੇ ਹੋ।
ਤੇ ਦੇਖੋ ਬਾਈ ਕਿੰਨੀ ਰੌਣਕ ਲੱਗੀ ਆ, ਹਰੇਕ ਕੋਠੇ ਤੇ ਮੁੰਡੇ ਆਪਦੇ ਪਤੰਗ ਚਾੜ ਰਹੇ ਨੇ। ਇੱਕ ਇੱਧਰ, ਉੱਧਰ, ਇੱਧਰ ਵੀ ਲੱਗੇ ਹੋਏ ਨੇ, ਉੱਧਰ ਵੀ ਇੱਕ ਮੁੰਡਾ ਲੱਗਿਆ, ਮਤਲਬ ਪੂਰੀ ਰੌਣਕ ਆ। ਕਰਦੇ ਆ ਇਹ ਵੀ ਐਕਸਪੀਰੀਅੰਸ ਯਾਰ ਜ਼ਰੂਰੀ ਆ ਹਨਾ। ਚਲੋ ਜਿਹੜੇ ਬਾਹਰਲੇ ਨੇ ਉਹ ਤਾਂ ਸਮਝ ਸਕਦੇ ਨੇ, ਸਾਰਾ ਦਿਨ ਆਪਾਂ ਕੰਮਾਂ ਕਾਰਾਂ 'ਚ ਰਹਿੰਦੇ ਹਾਂ, ਆਪਾਂ ਤਾਂ ਇਹ ਚੀਜ਼ ਉੱਥੇ ਟਾਈਮ ਹੀ ਨਹੀਂ ਮਿਲਦਾ ਇਹਦੇ ਲਈ। ਉੱਥੇ ਤਾਂ ਚਲੋ ਰਿਵਾਜ ਵੀ ਨਹੀਂ, ਪਰ ਇੰਡੀਆ ਦਾ ਇਹ ਮੇਨ ਕਲਚਰ ਆ। ਆਹ ਵੀ ਇੱਕ ਅਲੱਗ ਟਾਈਪ ਦਾ ਹੀ ਨਜ਼ਾਰਾ ਹੁੰਦਾ, ਬਸ ਸਾਰਾ ਦੁਪਹਿਰਾ ਪਤੰਗ ਹੀ ਚਾੜੀ ਚੱਲੋ ਨਾ, ਕੋਈ ਟੈਨਸ਼ਨ ਨਹੀਂ, ਨਾ ਕੋਈ ਕੰਮ ਤੇ ਜਾਣ ਦੀ ਫਿਕਰ। ਆਹ ਪਤੰਗ ਮੈਨੂੰ ਥੋੜ੍ਹਾ ਜਿਹਾ ਬੜਾ ਲੱਗਦਾ ਇਹਦੇ ਨਾਲ,
ਇਹ ਬੜਾ ਵਾ ਛੋਟਾ।
ਆਹ ਛੋਟਾ ਨਾ।
ਇਹ ਬੜਾ ਛੱਜਾ।
ਅਰਮਾਨ ਰੈਡੀ ਹੋ ਜਾ, ਸਾਰੇ ਪਤੰਗ ਵੱਢਣੇ ਨੇ ਜੋ ਵੀ ਹੁਣ ਉੱਡ ਰਹੇ ਨੇ।
ਸਾਰੇ ਥੱਲੇ ਲਾ ਦੇਣੇ, ਸਾਰੇ ਹੀ ਥੱਲੇ ਲਾ ਦੇਣੇ।
ਕਿੱਦਾਂ ਸਾਰੇ ਹੀ ਥੱਲੇ ਲਾ ਦੇਣੇ ਨੇ ਕਹਿੰਦਾ। ਵਾਹ ਠੀਕ ਹੈ, ਦੇਖ ਲਓ ਬੇਇੱਜ਼ਤੀ ਨਾ ਕਰਾ ਦੇ। ਹੋਰ ਉਹ ਪਤੰਗ ਤਾਂ ਖਾਸ ਚੜ ਰਹੇ ਨੇ, ਆਹ ਤੇ ਤਿੰਨ ਤਾਂ ਆ ਫਿਰਦੇ ਨੇ ਹਨਾ, ਚੌਥਾ ਉਹ ਤੇ ਉਹ ਗਿਰ ਰਿਹਾ, ਚੌਥਾ ਉਹਨਾਂ ਨੇ ਵੱਢਤਾ।
ਆਪਣੇ ਆਪ। ਸਹੀ ਗੱਲ ਆ। ਇੱਧਰ ਵੀ ਚੜ੍ਹਦੇ ਨੇ
ਤੇ ਇੱਧਰ ਵੀ ਆਪਣੇ ਮੁੰਡੇ ਚਾੜਨ ਲੱਗੇ ਹੋਏ ਨੇ, ਆਪਣੇ ਵਾਲੇ ਬੰਦੇ ਰੈਡੀ ਹੋ ਰਹੇ ਨੇ।
ਮੁੰਡੇ।
ਯਾਰ ਛੇਤੀ ਕਰੋ। ਪਹਿਲਾਂ ਅਸਲ 'ਚ ਇਹਨਾਂ ਨੇ ਇੱਕ ਚਾੜਿਆ ਸੀ, ਉਹ ਮੈਂ ਕਹਿ ਦਿੰਦਾ ਵੱਢਤਾ, ਉਹ ਕਿਸੇ ਨੇ ਵੱਢਤਾ, ਹੁਣ ਹੋਰ ਤਿਆਰੀਆਂ ਕਰ ਰਹੇ ਨੇ। ਉਹ ਬਾਈ ਲੋ ਮੁੰਡਿਆਂ ਨੇ ਵੱਢਤਾ ਇੱਕ ਹੋਰ। ਚਲੋ ਬਈ ਮੁੰਡਾ ਕਹਿੰਦੇ ਇਹਦੇ ਫਰੈਂਡ ਦੇ ਘਰੇ ਜਾਣਾ ਨਾ, ਉੱਥੇ ਹੋਰ ਜਾਣੇ ਵੀ ਆਏ ਨੇ, ਉੱਥੇ ਹੁਣ ਜਾ ਰਹੇ ਆ ਆਪਣੇ ਵਾਲੇ ਪਤੰਗ ਲੈ ਕੇ ਵੀ, ਤੇ ਉੱਥੇ ਬਾਹਲੀ ਹੁਣ ਰੌਣਕ ਲੱਗੂ। ਉਹਦੇ ਮੂਹਰੇ ਨਿਕਲਿਆ ਆ। ਆ ਜਾ ਬਈ ਆ ਜਾ, ਮੇਨ ਪਤੰਗ ਦਾ ਐਕਸਪਰਟ ਬੰਦਾ ਆਪਣੇ ਸਾਹਮਣੇ, ਤੁਹਾਨੂੰ ਮਿਲਾਉਂਦੇ ਆ। ਹੋਰ ਸਭ ਠੀਕ ਠਾਕ ਆ?
ਵਧੀਆ, ਤੁਸੀਂ ਦੱਸੋ।
ਬਈ ਪਤੰਗ ਦਾ ਐਕਸਪਰਟ ਬੰਦਾ, ਅੱਜ ਇਹਨੇ ਹੁਣ ਸਾਰੇ ਪਤੰਗ ਵੱਢਣੇ ਨੇ ਜਿੰਨੇ ਵੀ ਏਰੀਏ 'ਚ ਹੈਗੇ ਨੇ।
ਨਾ ਨਾ,
ਹੋਰ ਸਭ ਸਹੀ ਆ?
ਦੇਖੋ ਬਾਕੀ ਕੀ ਬਣਦਾ ਜੀ। ਸਭ ਵਧੀਆ, ਤੁਸੀਂ ਦੱਸੋ।
ਮੁੰਡੇ ਬਾਈ ਇੱਥੇ ਖਾਸੇ ਲੱਗੇ ਹੋਏ ਨੇ। ਕਿੰਨੇ ਵਢਾ ਲਏ ਹੁਣ ਤੱਕ, ਕਿੰਨੇ ਵੱਢਤੇ?
ਇਹ ਕੋਈ ਗਿਣਤੀ ਨਹੀਂ ਗੀ ਵੀਰੇ ਹਲੇ ਤੱਕ ਤਾਂ।
ਕੋਈ ਉਹ ਨਹੀਂ, ਰੈਂਡਮਲੀ ਚੱਲੀ ਜਾਂਦਾ ਬਸ ਆ।
ਹਾਂਜੀ,
ਨਹੀਂ ਹੈਗੀ ਪਤੰਗ ਪਾੜੇ ਤੋੜ ਕੇ ਛੱਡ ਦੇ।
ਪੈ ਗਿਆ ਪੇਚਾ।
ਇਹ ਇੱਧਰ ਆਪਣਾ ਹੀ ਆ ਜੀ।
ਓਕੇ, ਆਪਣਾ ਹੀ ਆ, ਠੀਕ ਆ।
ਇਹ ਦੋ ਪਤੰਗ ਆਪਣੀ ਨੇ, ਆਹੀ ਇੱਧਰ ਰੱਖ ਲਓ ਬਸ।
ਬਸ ਠੀਕ ਆ, ਠੀਕ ਆ। ਪਤੰਗ ਦੀ ਟ੍ਰੇਨਿੰਗ ਮਿਲ ਰਹੀ ਆ ਜੀ। ਆ ਬਾਈ ਆਪਣਾ ਦੂਸਰਾ ਪਤੰਗ ਦਾ ਐਕਸਪਰਟ ਆ ਬਾਈ, ਬਣਾ ਲਿਆ ਇੱਕ।
ਹਾਂਜੀ ਹਾਂਜੀ ਵੀਰੇ, ਬੜਾ ਲਏ, ਦੋ ਵੱਢੇ ਗਏ।
ਕੋਈ ਚੱਕਰ ਨਹੀਂ, ਤੀਜਾ ਰੈਡੀ ਕਰ ਲੈਨੇ ਆ, ਬਹੁਤ ਵਾਧੂ ਪਏ ਨੇ, ਇੱਕ ਅੱਧਾ ਦਾ ਵੱਢਣਾ ਬਾਈ।
ਕੋਈ ਨਹੀਂ, ਬਹੁਤ ਪਏ ਨੇ, ਬਹੁਤ ਵਾਧੂ ਪਏ ਨੇ, ਥੱਲੇ ਹੋਰ ਪਏ ਨੇ ਹਲੇ।
ਪਿੰਡ ਚਹਿਲਾ ਦੇਖੋ ਜਦ ਤੱਕ ਆ ਮੇਨ ਹਾਈਵੇ ਚੱਲਦਾ ਇੱਥੇ ਤੁਸੀਂ 6 ਲੇਨ ਆ ਹਨਾ?
ਹਾਂ,
ਕਿੱਥੇ ਤੱਕ ਜਾਂਦਾ, ਕਿਹੜੇ ਮੇਨ ਸ਼ਹਿਰ ਨਾਲ ਜੁੜਿਆ?
ਇਹ ਅੱਗੇ ਚੰਡੀਗੜ੍ਹ ਤੱਕ ਚਲੇ ਜਾਂਦਾ ਹਾਈਵੇ ਤੇ ਇੱਧਰੋਂ ਲੁਧਿਆਣੇ ਲਈ ਜਾਂਦੇ ਨੇ।
ਚੰਡੀਗੜ੍ਹ ਤੋਂ ਲੁਧਿਆਣਾ।
ਹਾਂ, ਫੇਰ ਤਾਂ ਹਾਈਵੇ ਪਹਿਲਾਂ ਉਰੇ ਸਿੰਗਲ ਲਾਈਨ ਹੀ ਹੁੰਦੀ ਸੀਗੀ ਇਕੱਲੀ।
ਵਧੀਆ ਯਾਰ ਫਿਰ ਤਾਂ ਹਨਾ। ਆ ਹੁਣ ਨਵਾਂ ਹੀ ਬਣਿਆ ਲੱਗਦਾ।
ਹਾਂ, ਹੋ ਗਏ ਮੇਰੇ ਹਿਸਾਬ ਨਾਲ 5-7 ਸਾਲ ਤੋਂ ਵੀ ਵੱਧ ਹੋ ਗਿਆ।
ਓਕੇ ਓਕੇ। ਆ ਬਾਈ, ਜਿਵੇਂ ਮੇਰੇ ਵਰਗੇ ਨੂੰ ਜਿਹਨੂੰ ਇੰਨਾ ਪਤਾ ਨਹੀਂ, ਥੋੜ੍ਹਾ ਜਿਹਾ ਸਮਝਾਏਗਾ ਟੇਪ ਟੂਪ ਲਾਉਣ ਦਾ ਕੀ ਸਿਸਟਮ ਹੁੰਦਾ ਪਹਿਲਾਂ?
ਜਿਵੇਂ ਉਹਨਾਂ ਗਲੀ ਨਿਕਲੀ ਹੋਈ ਆ ਤੇ ਹੁਣ ਇਹਨੇ ਉੱਪਰ ਜਾਣਾ, ਹਵਾ ਤੇਜ਼ ਆ, ਇਹਨੇ ਸਾਰਿਆਂ ਨੇ ਪਾੜ ਜਾਣਾ, ਤਾਂ ਉਹਦੇ ਟੇਪ ਲਾਵਾਂਗੇ ਆਪਾਂ, ਫਿਰ ਟੇਪ ਨਾਲ ਸਹੀ ਰਹੂਗਾ ਇਹ।
ਹਾਂ, ਓਕੇ, ਠੀਕ ਆ। ਤੇ ਵਿੱਚ ਜਿੱਥੇ ਡੋਰ ਪਾਉਂਦੇ ਹੁੰਦੇ ਹੋ?
ਉਹ ਉੱਥੇ ਉਹ ਦੇਖੋ ਤਰਾਵਾਂ ਪਈਆਂ ਹੋਈਆਂ ਨੇ, ਉਹ ਇਹਦੇ ਪੈ ਜਾਣੀਆਂ ਨੇ।
ਠੀਕ ਆ।
ਜਿਵੇਂ ਆਹ ਦੋ ਗਲੀਆਂ ਕੱਢਤੀਆਂ, ਦੋ ਉਰੇ ਕੱਢਤੀਆਂ, ਉੱਤੇ ਉਰੇ ਗੱਠ ਬੰਨ੍ਹਣੀ ਗੱਭੇ, ਆਪਾਂ ਬੈਲੈਂਸ ਕਰਕੇ ਉਹਨੂੰ ਕਿ ਕਿਹੜੀ ਸਹੀ ਰਹੂਗੀ, ਬਸ ਫਿਰ ਉਸ ਹਿਸਾਬ ਨਾਲ ਚੱਲੂਗਾ।
ਹੂੰ,
ਤੇ ਜੇ ਆਪਾਂ ਉੱਪਰ ਥੱਲੇ ਵੱਧ ਕਰਤਾ ਫਿਰ ਘੁੰਮੂਗਾ ਪਤੰਗ, ਔਕਣ ਬਣਨੀ ਨਹੀਂ ਗੱਲ।
ਠੀਕ ਆ, ਠੀਕ ਆ।
ਹੁਣ ਉਹਦੇ ਨਾਲ ਦੇਖੋ ਬਰਾਬਰ ਕੀਤਾ, ਹੁਣ ਗੱਲ ਬਣੂਗੀ ਉਹਦੇ ਨਾਲ, ਚੜੂਗਾ ਵਧੀਆ।
ਕਿਹੜਾ ਕਿਹੜਾ ਲਾਲ ਹੈ ਵਾਲਾ ਆਹ ਤਿੰਨੇ ਵਾਲੇ, ਲਾਲ ਜਿਹਾ, ਨੀਲਾ ਜਿਹਾ, ਆਹ ਨੀਲਾ, ਦੋ ਨੀਲੇ, ਇੱਕ ਲਾਲ।
ਜਿੰਨਾ ਮਰਜ਼ੀ ਵਾ।
ਪਿੰਡਾਂ ਦੀਆਂ ਰੌਣਕਾਂ ਬਾਈ। ਬਹੁਤ ਚੀਜ਼ਾਂ ਨੇ ਜੋ ਆਪਾਂ ਨੂੰ ਬਾਹਰ ਨਹੀਂ ਮਿਲਦੀਆਂ, ਜੋ ਕਿ ਪੰਜਾਬ ਵਿੱਚ ਹੀ ਮਿਲਦੀਆਂ ਨੇ। ਇਹ ਉਹਨਾਂ ਚੋਂ ਇੱਕ ਆ। ਇਹਦਾ ਜੋ ਨਜ਼ਾਰਾ ਉਹ ਅਲੱਗ ਹੀ ਆ। ਇਹ ਹਰ ਉਮਰ ਦੇ ਬੰਦੇ ਨੂੰ ਇਹ ਚੀਜ਼ ਦਾ ਸ਼ੌਂਕ ਹੁੰਦਾ। ਆਹ ਦੇਖੋ ਬਾਈ, ਇੰਨੀ ਸੇਵਾ, ਕਿਆ ਬਾਤ ਹੈ ਬਾਈ।
ਲਓ ਵੀਰੇ।
Thank you by, thank you so much.
ਕੋਈ ਨਹੀਂ ਵੀਰੇ, ਕੁੱਕਾ ਨਹੀਂ ਵੱਜਣੀਆਂ ਰੇ।
ਫਸ ਗਿਆ
ਉਹ ਦੇਖੋ, ਉਹ ਦੇਖੋ ਸਾਹਮਣੇ, ਛੱਡ ਦੇ, ਵੜਤਾ ਵੜਤਾ ਪ੍ਰਦੀਪ ਵੜਤਾ।
ਹਾਂ ਹਾਂ, ਦੇ ਸਰ।
ਹੁਣ ਮੇਰੇ ਆਉਣ ਦੀ ਦੇਰ ਸੀ।
ਭਾਈ। ਆਹ ਇੱਕ ਅਲੱਗ ਹੀ ਸਿਸਟਮ ਆ, ਕੋਠਿਆਂ ਤੇ ਚੈਕਿੰਗ ਹੋ ਰਹੀ ਆ ਨਾ।
ਜੀ ਕੋਈ ਚਾਈਨਾ ਡੋਰ ਚੈਕਿੰਗ ਹੁੰਦੀ ਆ।
ਅੱਛਾ, ਆਈਂ ਕੋਠਿਆਂ ਤੇ ਚੜ੍ਹ ਕੇ ਚੱਲ ਜਾਂਦੇ ਨੇ।
ਹਾਂ, ਐ ਜੀ ਉਹੀ ਚਾਈਨਾ ਡੋਰ ਵਰਤਣੀ ਨਹੀਂ ਚਾਹੀਦੀ, ਗਲ ਵੱਢ ਦਿੰਦੀ ਆ, ਹੱਥ ਵੱਢਦਾ ਦੇਖੋ,
ਹਾਂ, ਆ ਤੇਰੇ
ਹੱਥ ਵੱਢਤਾ, ਲਾਈਵ ਐਗਜ਼ਾਮਪਲ ਆ।
ਇਹ ਗਲਤ ਚੀਜ਼ ਆ। ਹਾਂ,
ਹਾਂ, ਮੋਟਰਸਾਈਕਲ, ਹਾਂ ਮੈਂ ਖਿੱਚ ਲਈ ਪਰੇ ਕੀਤੀ, ਉਹ ਹੱਥੇ ਪਾੜਤਾ ਉਹਨੇ, ਇੰਨਾ ਬੁਰਾ ਸਾਹਮਣੇ ਚੈਕਿੰਗ।
ਮੋਟਰਸਾਈਕਲ ਤੇ ਆਉਂਦੇ ਸੀ ਤਾਂ। ਹਾਂ, ਉਹਦੇ ਹੁਣ ਚੜ ਗਏ, ਉਹ ਦੇਖੋ ਚੈਕਿੰਗ ਹੁੰਦੀ।
ਉਹ ਦੇਖੋ ਚੈਕਿੰਗ ਹੋਊਗੀ ਹੁਣ।
ਉਹ ਬਾਈ ਹੁਣ ਕੋਠੇ ਤੇ ਚੜ੍ਹ ਕੇ ਚੈਕਿੰਗ ਹੋ ਰਹੀ ਆ ਪੂਰੀ। ਪਰ ਚਲੋ ਹੈ ਤਾਂ ਠੀਕ ਆ ਜੇ।
ਚਾਈਨਾ ਸਹੀ ਆ, ਜਿਵੇਂ ਲੋਕਾਂ ਦੇ ਹੱਥ ਪਾੜਦੇ ਨੇ, ਗਰਦਨਾਂ ਵੱਢਦੇ ਨੇ, ਬਹੁਤ ਗਲਤ ਗੱਲ ਆ।
ਹਾਂ, ਹੈ ਤਾਂ ਖਤਰਨਾਕ ਚੀਜ਼ ਹੀ ਆ
ਪੰਛੀ ਵੀ, ਕੁੱਤੇ ਵੀ, ਸਭ ਬਹੁਤ ਖਤਰਨਾਕ ਕੰਮ ਆ ਇਹ, ਲੋੜ ਹੀ ਨਹੀਂ ਆਪਾਂ ਨੂੰ ਇਹ ਕੰਮ ਕਰਨ ਦੀ।
ਬਿਲਕੁਲ। ਇਹ ਵੀ ਅੱਛਾ, ਇਹ ਵੀ ਇੱਕ ਚੀਜ਼ ਆ ਹਨਾ, ਐਂ ਕੋਠਿਆਂ ਤੇ ਆ ਕੇ ਚੈੱਕ ਕਰ ਸਕਦੇ ਨੇ ਆਪਾਂ ਨੂੰ।
ਹਾਂਜੀ ਹਾਂਜੀ, ਕਰ ਸਕਦੇ ਹੋ, ਲੀਗਲ ਹੈ ਇਹ।
ਅੱਛਾ, ਲੀਗਲ ਆ, ਬਿਨਾਂ ਦੱਸੇ, ਬਿਨਾਂ ਕੋਈ ਉਹ ਤੋਂ।
ਤਾਂ ਹੀ ਤਾਂ ਰੇਡ ਪੈ ਰਹੀ ਨੇ, ਇੱਕ ਤਰ੍ਹਾਂ ਰੇਡ ਹੈ।
ਇਹ ਤਾਂ ਹੁੰਦਾ ਰੇਡ ਪੈ ਰਹੀ ਹੈ ਤਾਂ ਜੇ ਕੋਈ ਦੱਸ ਦਿੰਦਾ
ਹਾਂ, ਦੱਸ ਦਿੰਦਾ ਯਾਰ, ਉਹਨੂੰ ਸ਼ੱਕ ਹੁੰਦਾ,
ਹਾਂ, 10।
ਉਹਨਾਂ ਨੂੰ ਸ਼ੱਕ ਹੁੰਦਾ ਵੀ ਵਰਤ ਰਹੇ ਨੇ।
ਜਿਵੇਂ ਰੈਂਡਮ ਚੱਕ ਚਲੇ ਗਏ ਨਾ, ਉਹ ਰੈਂਡਮ ਨੇੜੇ ਸੀ ਚਲੇ ਗਏ।
ਤੇ ਇਹ ਚੀਜ਼ ਦਾ ਕੋਈ ਜੁਰਮਾਨਾ ਆ ਜਾਂ ਕੀ ਆ, ਕੀ ਸਿਸਟਮ, ਕਿੰਨੇ ਦਾ?
ਹਾਂ, ਜੁਰਮਾਨਾ ਵੀ ਆ ਹੋਊਗਾ ਯਾਰ, ਆਪਣਾ ਹਿਸਾਬ ਹੁੰਦਾ ਜਿਵੇਂ।
ਅੱਛਾ, ਪੂਰਾ ਉਹ ਨਹੀਂ ਵੀ ਫਾਈਨ ਹੋ ਜਾਂਦਾ ਮਤਲਬ ਜੇ ਫੜੇ ਗਏ।
ਹਾਂ, ਫਾਈਨ ਜਿੰਨੇ ਨਿਕਲਣਗੇ ਨਾ, ਜਿਵੇਂ ਇੱਕ ਨਿਕਲਿਆ, ਦੋ ਨਿਕਲੇ, ਉਸ ਹਿਸਾਬ ਨਾਲ ਨਾ, ਜਿੰਨੇ ਵੀ ਆਪਾਂ ਜਿੰਨੀ ਡੋਰਾਂ ਹੋਈਆਂ।
ਠੀਕ ਆ, ਠੀਕ ਆ, ਠੀਕ ਆ।
ਇੱਕ
ਇਹ ਵੀ ਚੀਜ਼ ਆ ਬਾਈ, ਇਹਦਾ ਵੀ ਧਿਆਨ ਰੱਖਣਾ ਚਾਹੀਦਾ ਹਨਾ। ਚਲੋ ਹੈ ਤਾਂ ਇੱਕ ਪਬਲਿਕ ਦੀ ਸੇਫਟੀ ਲਈ ਆ ਕਿ ਨਹੀਂ, ਜੇ ਹੋਰ ਕਿਸੇ ਦੇ ਵੀ ਐ ਸੱਟ ਲੱਗੇ।
ਸਹੀ ਗੱਲ ਆ।
ਸੋ ਆ ਜਿਹੜੀਆਂ ਨੇ ਇਹ ਸਹੀ ਨੇ, ਜੋ ਲੀਗਲ ਨੇ ਹੁਣ, ਜੋ ਵਰਤ ਸਕਦੇ ਆ।
ਇਹ ਹਾਂਜੀ ਵੀਰੇ, ਬੇਸ਼ੱਕ ਇਹ ਮਹਿੰਗੀਆਂ ਨੇ, ਪਰ ਇਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ ਹੈਗਾ।
ਬਿਸ਼ੱਕ ਇਹ ਮਹਿੰਗੀਆਂ ਨੇ ਇਹ, ਪਰ
ਸੋ ਇਹ ਵਰਤ ਸਕਦੇ ਆ, ਇਹ ਸਹੀ ਨੇ।
ਇਹ ਵਰਤ ਸਕਦੇ ਆ, ਸਹੀ ਨੇ ਵੀਰੇ।
ਉਹ ਚਾਈਨਾ ਵਾਲੀਆਂ ਨੇ, ਇਹਨਾਂ ਦਾ ਕੋਈ ਸਪੈਸੀਫਿਕ ਨਾਮ ਹੈਗਾ?
ਉਹ ਸਸਤੀਆਂ ਨੇ ਨਾ, ਉਹ
ਇਹ ਮਤਲਬ ਧਾਗਾ ਦੀਆਂ ਕਹਿ ਦਿੰਦੇ ਆਪਾਂ, ਨਾਰਮਲ ਹੈਂਡਮੇਡ ਹੁੰਦੀਆਂ ਨੇ, ਧਾਗਾ ਹੀ ਹੁੰਦਾ, ਮਤਲਬ ਛੇਤੀ ਟੁੱਟ ਸਕਦਾ ਜੇ ਕਿਸੇ ਦੇ ਗਲ ਗੁਲ 'ਚ ਵੀ ਪੈਂਦਾ।
ਆਹ ਦੇਖ, ਤੋੜ ਕੇ ਦਿਖਾ ਦੇ ਇੱਥੋਂ ਦਾ।
ਇਹ
ਤੋੜ ਕੇ ਦਿਖਾ ਦਿਓ ਇੱਕ ਵਾਰ।
ਆਹ ਦੇਖੋ,
ਹੱਥ ਨਾਲ ਟੁੱਟ ਜਾਂਦਾ।
ਉਹ ਖੜ ਜਾ, ਤੜਾਂ ਪਾਉਣ ਜੋਗੀ ਤੋੜਨਾ
ਆਹ ਟੁੱਟ ਗਏ।
ਆਹ ਲਓ, ਟੁੱਟ ਗਿਆ ਬਾਈ।
ਉਹ ਟੁੱਟਦੀ ਨਹੀਂ ਹੈਗੀਆਂ ਨਾ,
ਉਹ ਟੁੱਟਦੇ, ਠੀਕ ਆ।
ਉਹ ਵੱਜ ਜਾਂਦੀ ਹੈ ਇੱਕ ਵਾਰ।
ਉਹ ਤਾਂ ਗਰਦਨ ਵੱਢ ਦਿੰਦੀਆਂ ਬੰਦੜਦੀਆਂ।
ਇਹ ਤਾਂ ਹੈ ਵੀ ਮੁਲਾਇਮ ਨੇ, ਬਿਲਕੁਲ ਮੁਲਾਇਮ ਡੋਰ ਆ ਇਹ, ਜਿਵੇਂ ਹੱਥ ਲਾ ਕੇ ਵੀ ਆਪਾਂ ਦੇਖੀਏ, ਹੱਥ ਲਾ ਕੇ ਵੀ ਆਪਾਂ ਦੇਖ ਸਕਦੇ ਹਾਂ।
ਹਾਂ ਬਿਲਕੁਲ,
ਇਹ ਤਾਂ ਕਰਕੇ ਸਹੀ ਨੇ ਡੋਰਾਂ।
ਇਹ ਵੀ ਚੀਜ਼ ਆ ਬਾਈ, ਇਹਦਾ ਵੀ ਧਿਆਨ ਰੱਖਣਾ ਪੈਂਦਾ। ਜਿਹੜੇ ਬੰਦੇ ਨੂੰ ਨਹੀਂ ਪਤਾ, ਮਤਲਬ ਮੈਨੂੰ ਇਹ ਚੀਜ਼ ਪਤਾ ਨਹੀਂ ਸੀ ਹਨਾ ਵੀ ਇਹ ਵੀ ਸਿਸਟਮ ਹੁੰਦਾ। ਆਬਵੀਅਸਲੀ ਚਲ ਹੁਣ ਜਿਹੜਾ ਬੰਦਾ ਇੱਥੇ ਦਾ ਲੋਕਲ, ਉਹਨੂੰ ਤਾਂ ਪਤਾ ਹੀ ਹੁੰਦਾ ਕਿਹੜੀ ਚੀਜ਼ ਸਹੀ ਕਿਹੜੀ ਗਲਤ ਆ, ਪਰ ਬਚ ਕੇ ਰਹੋ ਫਿਰ ਇਹ ਚੀਜ਼ਾਂ ਤੋਂ, ਰੇਡ ਪੈ ਸਕਦੀ ਆ ਕਦੇ ਵੀ। ਮੁੰਡਿਆਂ ਨੇ ਬਾਈ ਹੁਣ ਲਈ ਆ ਬ੍ਰੇਕ, ਖਾਣ ਪੀਣ ਨੂੰ ਆਰਡਰ ਕੀਤਾ, ਮੰਜਾ ਡਾਲਿਆ ਕੋਠੇ ਤੇ, ਖਾਸਾ ਕੁਛ ਪੀਜ਼ਾ, ਹੋਰ ਕੀ ਕੀ ਆ, fries,
garlic bread
garlic bread
garlic bread,
ਆ, ਬਰਗਰ ਵੀ ਨੇ।
ਕਿਆ ਬਾਤਾਂ ਨੇ। Thank you ਬਣਦਾ ਮੁੰਡੇ ਨੇ ਪਹਿਲਾਂ ਜੂਸ ਲਿਆ ਕੇ ਦਿੱਤਾ, ਹੁਣ ਆ ਖਾਣ ਪੀਣ ਦਾ।
ਨਾ ਨਾ, ਕੋਈ ਨਹੀਂ ਵੀਰੇ, ਇੰਨਾ ਕੁ ਤਾਂ ਬੈਠਣ ਤੋਂ ਬਾਅਦ ਉਹ।
ਉਹ ਆ ਹਾਈਵੇ ਤੁਹਾਡਾ ਬਹੁਤ ਬਿਜ਼ੀ ਆ ਨਾ,
ਇਹ ਮੇਨ ਹਾਈਵੇ ਲੱਗਦਾ ਚੰਡੀਗੜ੍ਹ ਲੁਧਿਆਣਾ।
ਮੇਨ ਹਾਈਵੇ ਹੀ ਆ ਫਿਰ।
ਸਾਰੀ ਔਰਗੈਨੋ ਨੇ ਸਿੱਟ ਲਿਓ, ਇੱਕ ਚਿਲੀ ਇੱਕ
ਔਰ ਚਿੱਲੀ
ਆਲਾ ਕੋਈ ਨਹੀਂ।
ਨਾ, ਇੱਕ ਚਿਲੀ ਇੱਕ ਔਰਗੈਨੋ ਬਹੁਤ ਆ ਬਸ।
ਲੋ ਬਈ ਮੁੰਡੇ ਫੇਰ ਰੈਡੀ ਹੋ ਰਹੇ ਨੇ, ਪਤੰਗ ਫੇਰ ਚੜ ਗਏ, ਨਾਲਦਿਆਂ ਨੇ ਵੀ ਪੂਰਾ ਕੰਪੀਟੀਸ਼ਨ ਪੂਰਾ ਚਾਲੂ ਕਰਕੇ ਰੱਖਿਆ ਹੋਇਆ।
ਥਾਣੇ ਵੱਲੋਂ। ਹਾਂ ਉਹੀ ਆ, ਡੋਰਾਂ ਵਾਲੀ ਆ।
ਬਾਈ ਗੁਰੂ ਘਰ 'ਚ ਵੀ ਡੋਰ ਦੀ ਅਨਾਉਂਸਮੈਂਟ ਹੁੰਦੀ, ਕਹਿ ਕੀ ਰਹੇ ਨੇ?
5 ਸਾਲ ਦੀ ਕੈਦ।
ਕਹਿੰਦੇ 5 ਸਾਲ ਦੀ ਕੈਦ, ਜੁਰਮਾਨਾ ਹੋਵੇਗਾ ਸਮਰਾਲੇ ਥਾਣੇ ਵੱਲੋਂ।
ਜਿਹੜਾ ਦੂਜੀ ਡੋਰ ਵਰਤਦਾ, ਚਾਈਨਾ ਡੋਰ ਜਿਹੜੀ ਵਰਤਦਾ।
ਹਾਂ, ਚਾਈਨਾ ਡੋਰ, ਚਾਈਨਾ।
ਜੇ ਬੱਚਾ ਛੋਟਾ ਤਾਂ ਪਿਤਾ ਨੂੰ ਜੇਲ੍ਹ ਹੋਊਗੀ
ਹਾਂ,
ਤਾਂ ਪੇਰੈਂਟਸ ਨੂੰ 18
ਜਾਂ ਪੇਰੈਂਟਸ ਨੂੰ?
ਪੇਰੈਂਟਸ ਨੂੰ, ਜਿਹੜਾ 18 ਸਾਲ ਤੋਂ ਛੋਟਾ।
ਸਾਲ ਤੋਂ ਛੋਟਾ।
ਇਹ ਵੀ ਬਾਈ ਕਾਫੀ ਸਖਤਾਈ ਆ ਇਹਦਾ ਮਤਲਬ ਇਹ ਚੀਜ਼ ਨੂੰ ਲੈ ਕੇ। ਜਾਣ ਦਾ ਟਾਈਮ ਆ ਗਿਆ, ਹੁਣ ਚੱਲੀਏ। ਹੁਣ ਦੱਸ ਹੁਣ ਕੀ ਪਲਾਨ ਆ?
ਪਹਿਲਾਂ ਤਾਂ ਹੁਣ ਆਪਾਂ ਘਰੇ ਚੱਲ ਰਹੇ ਹਾਂ, ਮਿਲ ਮੁਲ ਲਈਏ, ਘਰ ਦੇ ਬੁਲਾ ਰਹੇ ਸੀਗੇ ਫੇਰ।
ਪਹਿਲਾਂ ਘਰੇ ਘਰਦਿਆਂ ਨੂੰ, ਹਾਂ ਆਪਾਂ ਤਾਂ ਆਉਂਦੇ ਸਾਰ ਨਿਕਲ ਗਏ ਪਤੰਗ ਚੜਾਉਣ, ਘਰਦਿਆਂ ਨੂੰ ਵੀ ਨਹੀਂ ਸਮਾਰ ਕੇ ਮਿਲੇ, ਹੁਣ ਮਿਲ ਲਈਏ। ਸੋ ਲੋ ਬਾਈ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵਧੀਆ ਉਹ ਲੱਗੀ ਹੋਵੇ। ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਜੇ ਇਦਾਂ ਦੀਆਂ ਹੋਰ ਵੀਡੀਓਜ਼ ਚਾਹੀਦੀਆਂ ਨੇ ਤਾਂ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।